ਇਹ ਸਮਝਾਉਂਦਾ ਹੀ ਆ।
ਸਮਝਾਉਂਦਾ ਹੀ ਆ, ਹੋਰ ਕੀ ਆ ਇਹ।
ਉਹ ਹੈਗਾ ਲੰਗਰ ਲਾ ਦੂ।
ਕਿਰਾਨਾ ਚੰਨੇ।
ਹਾਂ।
ਤੇ ਇੱਕ ਸੁਣਾਈ ਕਿਸੇ ਨੇ ਗੱਲ, ਤੇ ਉਦੋਂ ਲੋਕ ਪਹਿਲੀਆਂ ਚੋਂ ਅੱਜ ਤੋਂ ਵੀਹ ਪੱਚੀ ਸਾਲ ਤੀਹ ਸਾਲ ਪਹਿਲਾਂ ਲੋਕ ਹਾੜੀ ਵੱਢਦੇ ਹੁੰਦੇ ਆਪ ਹੱਥੀਂ।
ਹਾਂ। ਹੱਥੀਂ।
ਜਦੋਂ ਆਪ ਹਾੜੀ ਵੱਢੀ ਜਾਣ ਤੇ ਉਹਨਾਂ ਦੇ ਜਵਾਕ ਸੀ ਪੰਜ ਪੰਜ ਦਸ ਦਸ ਸਾਲ ਦੇ, ਵਿੱਚੇ ਕੁੜੀਆਂ ਵਿੱਚੇ ਮੁੰਡੇ।
ਹਾਂ।
ਉਹ ਜ਼ਿਮੀਂਦਾਰ ਨੇ ਉਦੋਂ ਕੰਮ ਵੇਲੇ ਤਾਂ ਐਂ ਕਹਿੰਦਾ ਵੀ ਸਾਰੇ ਹੀ ਥੋੜ੍ਹੇ ਆ, ਸਾਰੇ ਹੀ ਲਾ ਲੈਂਦੇ ਸੀ ਉਹ।
ਹਾਂ, ਸਾਰੇ ਥੋੜ੍ਹੇ ਆ, ਹਾਂ।
ਕਹਿੰਦਾ ਆ ਜਾਓ ਪੁੱਤ, ਕੋਈ ਥੱਬੀ ਬਣਾਈ ਚੱਲੋ, ਕੋਈ ਨਾਲ ਵੱਢੀ ਚੱਲੋ, ਕੋਈ ਕੁਛ ਕਰੀ ਚੱਲੋ।
ਹਾਂ। ਉਦੋਂ ਲੋਕ ਹੈਗੇ ਸੀ।
ਹਾਂ, ਆਏ ਉਹ ਭਾਈ ਨਾ, ਤੇ ਉਹ ਬੁੜਾ ਨਾ ਬਜ਼ੁਰਗ ਅਫੀਮ ਖਾਂਦਾ ਸੀ।
ਹਾਂ।
ਉਹ ਬਜ਼ੁਰਗ ਅਫੀਮ ਆਪ ਤਾਂ ਉਹ ਖਾ ਹੀ ਲੈਂਦੇ, ਇੱਕ ਚਲੋ ਕੰਮ ਲੱਗੇ ਵੇ ਸੀ, ਉਹਨਾਂ ਨੇ ਭੋਰਾ ਭੋਰਾ ਨਾ ਜਵਾਕਾਂ ਨੂੰ ਦੇਤੀ ਥੋੜ੍ਹੀ ਥੋੜ੍ਹੀ ਐਵੇਂ ਮਾੜੀ ਮਾੜੀ ਜੀ, ਵੀ ਚੱਲ ਇਹਨੇ ਨਾਲ ਭੱਜੇ ਫਿਰਨਗੇ।
ਹਾਂ। ਹਾਂ। ਭੱਜੇ ਫਿਰਨਗੇ।
ਹਾਂ ਭਾਈ, ਜਵਾਕਾਂ ਨੂੰ ਜਦੋਂ ਖਵਾਤੀ ਨਾ, ਤੇ ਦੂਜੇ ਕੁ ਦਿਨ ਹੁਣ ਜਵਾਕ ਤਾਂ ਟੱਪਣ ਭੱਜੇ, ਸਾਰੀ ਸਾਰੀ ਦਿਹਾੜੀ ਕਰੀ ਜਾਣ ਥੱਬੀਆਂ ਥੱਬੀਆਂ ਇਕੱਠੀਆਂ, ਕਦੇ ਥੱਬਾ ਬਣਾ ਕੇ ਥੱਬੀ ਕਦੇ ਵੱਢਣ ਲੱਗ ਜਾਣ।
ਹਾਂ। ਹਾਂ। ਹਾਂ।
ਤੇ ਉਹ ਬਜ਼ੁਰਗ ਨੇ ਨਾ ਦਸ ਵਜੇ ਦੀ ਚਾਹ ਬਣਾਈ ਜਦੋਂ, ਉਹ ਜਵਾਕਾਂ ਨੂੰ ਪੁੱਛਦਾ, ਕਹਿੰਦਾ ਪੁੱਤ, ਕਹਿੰਦਾ ਨਸ਼ਾ ਆਇਆ?
ਹਾਂ।
ਕਹਿੰਦਾ ਬਾਪੂ ਨਸ਼ਾ ਤਾਂ ਨਹੀਂ ਆਇਆ, ਨਾ ਨੱਚਣ ਜ਼ਰੂਰ ਜੀ ਕਰੀ। ਕਹਿੰਦਾ ਨੱਚਣ ਨੂੰ ਜੀ ਜਾ ਕਰੀ ਜਾਂਦਾ, ਐਂ ਜੀ ਕਹਿੰਦਾ ਟੱਪੀ ਚੱਲ ਗਏ, ਥੱਬੇ ਬਣਾਈ ਚੱਲ ਗਏ, ਥੱਬੇ ਬਣਾਈ ਚੱਲ ਗਏ, ਤੇ ਤੁਸੀਂ ਵੱਢੀ ਚੱਲੋ, ਅਸੀਂ ਥੱਬੇ ਬਣਾਈ ਜਾਂਦੇ ਹਾਂ।
ਹਾਂ। ਹਾਂ। ਹਾਂ।
ਉਹ ਬਜ਼ੁਰਗ ਕਹਿੰਦਾ ਪੁੱਤ ਆਹ ਨੱਚਣ ਟੱਪਣ ਨੇ ਤਾਂ ਸਾਨੂੰ ਮਾਰਿਆ,
ਹਾਂ, ਇਹਨੇ ਮਾਰਿਆ।
ਇਹਨੇ ਮਾਰਿਆ। ਕਹਿੰਦਾ ਜਿਹੜਾ ਅੱਜ ਨੱਚਦੇ ਟੱਪਦੇ ਆ ਨਾ ਤੁਸੀਂ, ਤੇ ਇਹ ਹਟ ਜਾਓਗੇ ਕਿਤੇ, ਤੇ ਇਹ ਨਹੀਂ ਖਾਈ ਦੀ ਹੁੰਦੀ।
ਹਾਂ, ਹਟ ਜਾਓਗੇ।
ਉਹ ਬਜ਼ੁਰਗ ਕਹਿੰਦਾ ਵੀ ਨਾ, ਅੱਜ ਤੋਂ ਮੁੜ ਕੇ ਵੀ ਆਪਾਂ ਨਹੀਂ ਦੇਣੀ।
ਆਪਾਂ ਨਹੀਂ ਪੀਣ ਦੇਣੀ ਇਹਨੂੰ, ਤੂੰ ਕੰਮ ਕਰਾਉ।
ਹਾਂ, ਤੇ ਆਪਾਂ ਨਹੀਂ ਵੀ ਉਹ ਕੰਮ ਕਰਾਓ ਤੁਸੀਂ ਅੱਜ ਤੋਂ ਮੁੜ ਕੇ। ਜਵਾਕਾਂ ਨੂੰ ਐਵੇਂ ਕਹਿ ਦਿਆ ਕਰਨ ਖਾ ਲਈ ਬਾਤੀ ਖਾ ਲਓ, ਅੱਜ ਨਹੀਂ ਆਪਾਂ ਤੁਹਾਨੂੰ ਦੇਣੀ। ਹੁਣ ਜਵਾਕ ਦਾ ਨੌਜਵਾਨ ਬੱਚੇ ਸੀ, ਉਹਨਾਂ ਨੂੰ ਕੀ ਪਤਾ ਸੀ ਫੀਮ ਬਾਰੇ।
ਹਾਂ। ਹਾਂ। ਹਾਂ।
ਤੇ ਉਹ ਹੁਣ ਦੱਸੀ ਤਾਂ ਐਂ ਜਾਣ ਵੀ ਉਹ ਨਸ਼ਾ ਜਿਹਾ ਆ ਗਿਆ, ਉਹਨਾਂ ਲਾ ਟੱਪਦਾ ਵੀ ਆ ਬੱਚਾ।
ਹਾਂ।
ਤੇ ਆ ਇਸੇ ਤਰ੍ਹਾਂ ਹੀ ਅਸੀਂ ਸਾਡੇ ਬਜ਼ੁਰਗ ਹੁੰਦੇ, ਸਾਡਾ ਬਜ਼ੁਰਗ ਜਮਾਂ ਨਹੀਂ ਸੀ ਮੂੰਹ 'ਤੇ ਧਰਦਾ, ਨਾ ਉਹਨੇ ਐਵੇਂ ਕਹੀਏ ਫੀਮ, ਨਾ ਸ਼ਰਾਬ, ਨਾ ਬੀੜਾ, ਜਮਾਂ ਹੀ ਨਹੀਂ ਉਹਨੇ, ਜਮਾਂ ਨਹੀਂ ਬਾਈ, ਜਮਾਂ ਰੋਟੀ ਦਾ ਕੱਲੀ ਦਾ ਉਹਨੂੰ, ਕੱਲੀ ਰੋਟੀ ਦਾ ਬਾਪੂ ਸਾਡੇ ਨੂੰ।
ਹਾਂ। ਨਾ ਉਹਨੇ ਖਾਧੇ ਜਮੀ ਜਮਾਂ। ਹਾਂ।
ਤੇ ਉਹਦੀ ਵੇਲਾ ਆੜੀ ਵੀ ਘੁੱਕੇ ਨਾਲ, ਬੁੱਧੂ ਨਾਲ ਤੇ ਹਰਦੇਵ ਢੱਟੂ ਹੋਣਾ ਨਾਲ, ਤੇ ਆਹ ਸਾਰੇ ਆ ਬਾਚੇ ਬੂਚੇ ਹੋਣਾ ਨਾਲ, ਸਾਰਿਆਂ ਦੇ ਨਾਲ ਬਹਿਣੀ ਉੱਠਣੀ, ਨੌਕਰ ਨਾਕਰ ਹੋਣਾ ਨਾਲ।
ਭੁੱਕੇ ਨਾਲ ਅਮਲੀ। ਹਾਂ। ਸਾਰਿਆਂ ਨਾਲ ਸੀ।
ਤੇ ਹੁਣ ਨੌਕਰ ਹੋਣੀ ਤਾਂ ਸ਼ਰਾਬ ਸ਼ਰੂਬ ਵੀ ਪੀ ਲੈਂਦੇ ਸੀ, ਬੰਤੇ ਵੀ ਪੀ ਲੈਂਦੇ, ਘੋਗੜ ਵੀ ਪੀ ਲੈਂਦਾ ਸੀ, ਸਾਰੇ ਪੀ ਲੈਂਦੇ ਸੀ।
ਉਹ ਪੀਂਦੇ ਸੀ। ਬਰਤਨ ਪੀਂਦਾ ਸੀ।
ਪਰ ਸਾਡਾ ਬਜ਼ੁਰਗ ਨਹੀਂ ਸੀ ਜਮਾਂ ਹੀ, ਨਾ ਇਹਨੂੰ ਸ਼ਰਾਬ ਦਾ, ਨਾ ਇਹਨੂੰ, ਬਸ ਕੱਲੀ ਰੋਟੀ, ਉਹ ਵੀ ਯਾਰ ਭਲਾ ਦਾਲ ਹੋਵੇ ਨਾ ਤਾਂ ਹੋਵੇ ਤਾਂ ਚਟਣੀ ਨਹੀਂ ਫੜਾ ਦਿਓ ਭਰਾ, ਉਹਦੇ ਨਾਲ ਵੀ ਖੁਸ਼, ਦੁੱਧ ਦੱਧ ਨਾਲ ਖਾ ਲੈਂਦਾ ਸੀ।
ਹਾਂ। ਹਾਂ, ਚੱਲੀਆਂ।
ਤੇ ਇਹ ਭਾਈ ਅਸੀਂ ਨਾ ਇਹ ਲੈ ਲਿਆ ਕਰਨ, ਪਤਾ ਨਹੀਂ ਤਾਂ ਹਾਰੇ ਦੀ ਸਾਨੂੰ ਤਾਂ ਇਉਂ ਦੱਸਿਆ ਗੁਰਦਿਆਲ ਚਾਚੇ ਨੇ, ਕਹਿੰਦਾ ਅਸੀਂ ਤੇ ਨਾ ਭਾਈ, ਕਹਿੰਦਾ ਭੀਮ ਨੇ ਕਹਿੰਦਾ ਫੀਮ ਲਿਆਉਣੀ, ਤੇ ਪਤਾ ਨਹੀਂ ਤਾਂ ਘਰੋਂ ਉਹਨੇ ਹਾਰੇ ਦਾ, ਹਾਰਿਆਂ 'ਚ ਨਹੀਂ ਅੱਗੇ ਕਾਲਸ ਜਿਹੀ ਲੱਗੀ ਕਹਿੰਦਾ, ਤੇ ਕਹਿੰਦਾ ਭਾਈ ਉਹ ਉਹ ਤੋੜ ਲਿਆਉਣੀ।
ਹਾਂ, ਕਾਸ ਹੁੰਦੀ ਸੀ ਦੁੱਧ ਹਾਰੇ। ਹਾਂ।
ਕਹਿੰਦਾ ਹੁਣ ਆਪ ਤਾਂ ਇਹ ਖਾਂਦਾ ਦੇਖਿਆ ਹੀ ਨਹੀਂ ਇਹਨੇ ਨਸ਼ਾ, ਆਪ ਤਾਂ ਇਹ ਖਾਂਦਾ ਹੀ ਨਹੀਂ ਸੀ, ਇੱਕ ਫੀਮ ਦੇਖੀ ਸੀ।
ਹਾਂ।
ਕਹਿੰਦਾ ਸਾਨੂੰ ਭਾਈ ਇਹ ਭੋਰ ਭੋਰ ਮੈਨੂੰ ਤੇ ਅਮਰ ਨੂੰ ਦੇ ਦਿਆ ਕਰੇ।
ਹਾਂ।
ਤੇ ਕਹਿੰਦਾ ਕਿ ਅਸੀਂ ਭਾਈ ਹਾੜੀ ਵੱਢਣੀ, ਭੱਜ ਭੱਜ ਵੱਢਣੀ ਸਾਰੀ ਦਿਹਾੜੀ, ਭਾਈ ਨਾ ਭੱਜੇ ਵੀ ਫੀਮ ਖਾਧੀ ਆ।
ਹਾਂ। ਹਾਂ।
ਕਹਿੰਦਾ ਸਿਰ ਪਹਿਲੇ ਉਮਰ ਜਾਣੀ ਛੋਟੇ ਬੱਚਿਆਂ ਦੇ, ਕਹਿੰਦਾ ਉਮਰ ਇਹੋ ਜਿਹੀ ਹੁੰਦੀ ਆ।
ਹਾਂ।
ਤੇ ਕਹਿੰਦਾ ਇਹਨੇ ਭਾਈ ਸਾਨੂੰ ਨਾ ਖੁਆਈ ਗਏ ਦਸ ਪੰਦਰਾਂ ਦਿਨ।
ਹਾਂ।
ਜਦੋਂ ਖਾਈ ਗਿਆ ਤੇ ਅਮਰ ਆਦਾ ਮੈਨੂੰ ਗੁਰਦਿਆਲ ਚਾਚਾ ਕਹਿੰਦਾ ਕਹਿੰਦਾ ਓਏ ਆਪਾਂ ਫੀਮ ਲੱਗ ਜਾਂਗੇ, ਆਪਣਾ ਚਾਚਾ ਖਾਂਦਾ ਘੁੱਲਾ ਸਿਉਂ, ਤੇ ਦੇਖ ਲਾ ਉਹ ਹੁਣ ਕਿੱਥੋਂ ਚੂੜ ਚੱਕੋ ਲੈ ਕੇ ਆਉਂਦਾ ਡੋਡੇ, ਤੇ ਆਪਾਂ ਮਾਰੇ ਜਾਵਾਂਗੇ, ਰਹਿਣ ਦੇ ਉਹਨੂੰ ਕਹਾ ਅਸੀਂ ਨਹੀਂ ਖਾਣੀ ਅੱਜ ਤੋਂ।
ਹਾਂ। ਹਾਂ। ਹਾਂ।
ਤੇ ਭਾਈ ਉਹ ਕਹਿੰਦੇ ਅਸੀਂ ਭਾਈ ਭੀਮ ਨੂੰ ਕਹਿੰਦਾ ਵੀ ਅਸੀਂ ਨਹੀਂ ਅੱਜ ਫੀਮ ਖਾਣੀ।
ਹਾਂ।
ਉਹ ਕਹਿੰਦਾ ਇਹ ਕਿਹੜਾ ਫੀਮ ਆ ਸਹੁਰੇ ਦਿਓ, ਇਹ ਤਾਂ ਹਾਰੇ ਦੀ ਕਾਲਸ ਆ।
ਹਾਂ।
ਕਹਿੰਦਾ ਅਸੀਂ ਉੱਥੇ ਹੀ ਬਹਿ ਗਏ, ਸਾਤੋਂ ਨਹੀਂ ਹਾੜੀ ਵੱਢੀ ਦੀ। ਕਹਿੰਦਾ ਉੱਥੇ ਜ਼ੋਰ ਲਾਉਣ ਨੂੰ ਜੀ ਨਾ ਕਰੇ ਵੀ ਫੀਮ ਨਹੀਂ, ਕਹਿੰਦਾ ਫੀਮ ਨਹੀਂ ਖਾਧੀ, ਕਹਿੰਦਾ ਜ਼ੋਰ ਲਾਉਣ ਨੂੰ ਜੀ ਨਾ ਕਰੇ।
ਉਹ ਆ ਕਾਸੀ
ਤੇ ਨਾ ਖਾਂਦੇ ਕਾਲਸੀ ਸੀ, ਕਿਹੜਾ ਤੇ ਨਸ਼ਾ ਸੀ, ਜਾਣੀ ਅਮਲੀ ਦਾ ਮਨ ਹੀ ਟੁੱਟ ਜਾਂਦਾ।
ਮਾਂ ਹੀ ਟੁੱਟ ਜਾਂਦਾ।
ਬਸ ਇੱਥੇ ਆ ਕੇ ਹਾਂ ਤੇ ਚਲੋ ਖਾਣੀ ਤਾਂ ਉਹਨਾਂ ਨੇ ਕੀ ਸੀ, ਉਹ ਕਹਿੰਦੇ ਵੀ ਨਾ ਆਪਾਂ ਨਹੀਂ ਖਾਣੀ, ਕਿਉਂਕਿ ਸਾਡਾ ਬਾਬਾ ਘਰੇ ਖਾਂਦਾ ਸੀ ਘੁੱਲਾ ਸਿਉਂ।
ਹਾਂ। ਹਾਂ।
ਉਹਨੇ ਗੁਰਦਿਆਲ ਚਾਚੇ ਨੂੰ ਬਹੁਤ ਘੂਰਦਾ ਹੁੰਦਾ ਸੀ। ਉਹਨੇ ਕਹਿਣਾ ਬਹਿ ਜਾ ਆਰਾਮ ਨਾਲ, ਜੇ ਕਿ ਚਾਚਾ ਅੱਜ ਖਾਲ ਜਾ ਘੜਨਾ ਦੇਈ ਭੋਰਾ ਕਡੋਡੇ ਜਾਂ ਫੀਮ।
ਹਾਂ।
ਉਹਨੇ ਕਹਿਣਾ ਭੱਜ ਓਏ ਸਾਲਾ ਮਸਤ ਜਿਹਾ ਨਾ ਹੋਵੇ, ਹੈਂ ਤੂੰ ਤਾਂ ਰੱਜਣਾ ਹੀ ਨੀਗਾ।
ਹਾਂ।
ਹਾਂ ਉਦੋਂ ਕਾਠ ਕੂਟ ਚਾਚੇ ਦਾ ਵੀ ਵੱਡਾ ਸੀ ਨਾ ਸਾਡੇ ਦਾ।
ਹਾਂ।
ਜਾਣੀ ਇਹੋ ਜਿਹੀਆਂ ਗੱਲਾਂ ਸਾਹ ਇਹ ਬਾਈ ਤੇ ਦੂਜਾ ਚੰਨਾ ਸਿਓ, ਆਪਾਂ ਵੀ ਇਹਨਾਂ ਗੱਲਾਂ ਦੇ ਵਿੱਚ ਹੀ ਬਸ ਫਸ ਗਏ ਬਾਈ।
ਫਸ ਗਏ।
ਕਿਉਂ ਉਦੋਂ ਕੰਮ ਥੋੜ੍ਹਾ ਜਾਇਦਾਦ ਥੋੜ੍ਹੀ ਸੀ ਕੋਲੇ, ਕੰਮ ਜ਼ਿਆਦਾ ਸੀ, ਕੰਮ ਵੱਧ ਸੀ ਭੈਣ ਨੇ, ਅਤੇ ਬਚਦਾ ਖੇਤੀ 'ਚੋਂ ਹੈ ਨਹੀਂ ਕੁਛ।
ਹਾਂ, ਕੰਮ ਬਹੁਤ ਜ਼ਿਆਦਾ ਸੀ, ਕੰਮ ਬਹੁਤ ਜ਼ਿਆਦਾ ਸੀ। ਨਹੀਂ ਪਕਵਾਨ ਪਾਦਾ
ਥੋੜ੍ਹਾ ਥੋੜ੍ਹਾ ਕਰਕੇ ਅਤੇ ਆਪਾਂ ਖੱਬਾ ਸੱਜਾ ਕਰਕੇ ਚੱਲ ਆਪਦੇ ਜਵਾਕ ਪਾਲੇ ਅਤੇ ਕਰਜ਼ੇ ਕੁਰਜ਼ੇ ਵੱਡੇ ਬੜੇ ਟਰੈਕਟਰ ਦੇ ਨਾਲ।
ਵਾਲੇ ਬਹੁਤ।
ਮੈਂ ਤਾਂ ਬਹੁਤ ਕਰਜ਼ੇ ਵੱਡੇ ਟਰੈਕਟਰ ਨਾਲ, ਦੋਨਾਂ ਟਰੈਕਟਰ ਆਸ਼ੇ ਨਾਲ ਵੀ ਅਤੇ ਸੱਤ ਸੌ ਤੇਤੀ ਨਾਲ ਵੀ।
ਨਹੀਂ ਫੇਰ ਉਦੋਂ ਬਈ ਕਿਹੜਾ ਕੰਮ ਕਰਦੇ, ਉਹੀ ਰੋਟੀ ਬਣਦੀ ਸੀ।
ਹਾਂ ਬਹੁਤ ਐਵੇਂ ਕਰੀਏ ਕੰਮ ਕਰਿਆ। ਹਾਂ ਬ ਬਸ ਉਹਦੇ ਨਾਲ ਦੀ ਜਾਇਦਾਦ ਬਚਾ ਲਈ, ਜਾਇਦਾਦ ਬਚ ਗਈ, ਨਹੀਂ ਤਾਂ ਲੋਕਾਂ ਨੇ ਬਾਈ ਬਹੁਤਿਆਂ ਨੇ ਧਾਰੀ ਦਿੱਤੀਆਂ ਚੱਕ ਤੀਆਂ।
ਹਾਂ, ਜਾਇਦਾਦ ਬਣਦੀ, ਰੋਟੀ ਪਾਣੀ। ਹਾਂ, ਚੱਕ ਤੇ ਚੱਕ ਤੇ ਚੱਕ ਤੇ।
ਹਾਂ ਇਹਦੇ ਕਹਿਣ ਦਾ ਭਾਵ ਵੀ ਕੰਮ ਆ ਜਿਹੜਾ ਬਾਈ, ਜਿਹੜਾ ਬੰਦਾ ਕੰਮ ਕਰਦਾ ਭੱਜ ਨੱਠ ਕੇ ਆਪਦਾ ਆਪਦੀ ਰੋਜੀ ਰੋਟੀ ਉਹ ਵਧੀਆ ਖਾਂਦਾ, ਵਧੀਆ ਖਾਂਦਾ।
ਹਾਂ, ਵਧ ਗਿਆ।
ਗੱਲ ਉਹਦੀ ਬਾਈ ਦੀ ਸਹੀ ਆ। ਹੁਣ ਆਪਣੇ ਤਾਂ ਲੋਕ ਯਾਰ ਪੁੱਤ ਪੜੋਤਿਆਂ ਤਾਈਂ ਸੋਚੀ ਜਾਂਦੇ ਆ, ਹੈਂ ਜਿਵੇਂ ਉਹਨੇ ਬਾਈ ਨੇ ਸੁਣਾਈ ਗੱਲ ਅਖੇ, ਅਤੇ ਦੂਜਾ ਕਿ ਕਿਸੇ ਕੋਲੇ ਸੀਗਾ ਕਿ ਬਹੁਤ ਇਕੱਠਾ ਹੋ ਗਿਆ ਆਪਣਾ ਦੂਜਾ ਪੈਸਾ।
ਸੋਚੀ ਜਾਂਦੇ ਆ। ਪੈਸਾ।
ਉਹ ਮਨੀਮ ਨੂੰ ਪੁੱਛਦਾ ਆਪਦਾ ਸੇਠ ਵੱਡਾ, ਕਹਿੰਦਾ ਮਨੀਮ ਸਾਹਿਬ ਆਪਣੇ ਕੋਲ ਕਿੰਨਾ ਕੁ ਪੈਸਾ?
ਹਾਂ। ਹਾਂ।
ਉਹ ਕਹਿੰਦਾ ਬਾਈ ਬਹੁਤ ਆ, ਤਿੰਨ ਪੀੜ੍ਹੀਆਂ ਜਿੰਨਾ, ਤਿੰਨ ਪੀੜ੍ਹੀਆਂ ਜਿੰਨਾ ਪੈਸਾ, ਪਰ ਤਿੰਨ ਪੀੜ੍ਹੀਆਂ ਖਾਈ ਜਾਣ ਅਤੇ ਮੁੱਕਦਾ ਨਹੀਂ।
ਹਾਂ। ਹਾਂ। ਹਾਂ, ਮੁੱਕਦਾ।
ਕਹਿੰਦਾ ਅੱਛਾ। ਕਹਿੰਦਾ ਸੇਠ ਕਹਿੰਦਾ ਚੰਗਾ ਫਿਰ ਲਿਆ ਲੰਗਰ ਲਾ ਦੇਈਏ।
ਹਾਂ।
ਜਦੋਂ ਉਹਨੇ ਲੰਗਰ ਕਿਹਾ ਵੀ ਲੰਗਰ ਲਾ ਦੇਈਏ, ਤੇ ਭਾਈ ਲੰਗਰ ਲਾਉਣ ਲਾ ਕੇ ਤੇ ਐਂ ਵੰਡਣ ਉੱਠ ਕੇ ਲੰਗਰ ਬਣ, ਭਾਈ ਫਰੀ ਦਾ ਲੰਗਰ ਆ ਲੈ ਲਓ, ਫਰੀ ਦਾ ਲੰਗਰ ਲੈ ਲਓ। ਉਹ ਕਿਸੇ ਪਾਠੀ ਦੇ ਘਰੇ ਜਾ ਵੜੇ।
ਹਾਂ।
ਪਾਠੀ ਹੁਣ ਗੁਰੂ ਨਾਨਕ ਦੀ ਬਾਣੀ ਪੜ੍ਹਦਾ ਸੀ, ਕੀਰਤਨ ਕਰ ਹਾਂ, ਕੀਰਤਨ ਕਰਦਾ ਸੀ।
ਆਹ ਬਾਣੀ ਪੜ੍ਹ ਉਹ ਮਹਾਰਾਜ ਸੀ। ਹਾਂ
ਉਹਨੂੰ ਪੁੱਛਿਆ, ਕਹਿੰਦਾ ਲੈ ਲਾ ਭਾਈ ਰਾਸ਼ਨ। ਕਹਿੰਦਾ ਨਾ ਭਾਈ, ਕੱਲ੍ਹ ਤਾਈਂ ਦਾ ਪਿਆ ਹਲੇ।
ਹਾਂ।
ਘਰ ਵਾਲੀ ਕਹਿੰਦੀ ਲੈ ਲਈਏ, ਕੱਲ੍ਹ ਦਾ। ਇਹ ਕਹਿੰਦਾ ਕੱਲ੍ਹ ਪਰਸੋਂ ਨੂੰ ਰੱਬ ਆਪੇ ਦੇਊ, ਜਦੋਂ ਉਹਨੇ ਦਿੱਤੇ ਨਿਆਣੇ ਆਪੇ ਦੇਊ ਖਾਣ ਨੂੰ ਦਾਣੇ, ਆਪੇ ਦੇਊਗਾ ਉਹ, ਆਪਾਂ ਰਹਿਣ ਦੇ।
ਜਾਊ। ਹਾਂ,
ਉਹ ਮਨੀਮ ਨੂੰ ਕਹਿੰਦਾ ਕੀ ਕਹਿੰਦਾ? ਉਹ ਕਹਿੰਦਾ ਜੀ ਕੱਲ੍ਹ ਦਾ ਪਿਆ ਵਾ, ਪਰਸੋਂ ਦਾ ਆਪੇ ਦੇਊ, ਜਿਹਨੇ ਜੰਮਿਆ ਆਪੇ ਦੇਊ।
ਆਪੇ ਦਊ।
ਕਹਿੰਦਾ ਚੱਲ ਆ ਜਾ, ਮੁੜ ਚਲੋ ਘਰ ਨੂੰ। ਕਹਿੰਦਾ ਭੈਣ ਆਪਾਂ ਤਿੰਨ ਪੀੜ੍ਹੀਆਂ ਦਾ ਆਪਣੇ ਕੋਲੇ ਪਿਆ, ਚੌਥੀ ਪੀੜ੍ਹੀ ਦਾ ਸੋਚਿਆ, ਚੌਥੀ ਨੂੰ ਆਪੇ ਦੇਊ, ਆਪੇ ਦੇਊ, ਆ ਚੱਲੀਏ ਘਰ ਨੂੰ।
ਹਾਂ ਹਾਂ, ਆਪੇ ਦਊ।
ਉਹ ਕਹਿਣ ਲੱਗਾ ਇਹ ਸੇਧਾਂ ਮਿਲ ਜਾਂਦੀਆਂ ਬੰਦੇ ਨੂੰ, ਦਸਤਾਂਟ ਬਹੁਤ ਮਿਲ ਜਾਂਦੇ ਆ, ਪਰ ਬੰਦਾ ਬਾਈ ਜਾਣਦਾ ਨਹੀਂ।
ਹਾਂ, ਸ਼ੇਰ ਮਿਲਦੀ ਆ, ਬਹੁਤ ਮਿਲਦੇ ਬਈ। ਜਾਣਦਾ ਨਹੀਂ।
ਜਾਣਦਾ ਹੋ ਕੇ ਵੀ ਯਾਰ ਮ- ਮਕਰਾ ਬਣ ਜਾਂਦਾ, ਮਕਰਾ ਬਣ ਜਾਂਦਾ।
ਹਾਂ, ਮਜਰਾ ਮਜਰਾ
ਸਾਰਾ ਕੁਛ ਪਤਾ ਨਾਲੇ ਵੀ ਇੱਥੇ ਹੈ ਕੁਛ ਨਹੀਂ, ਕਿੱਲੇ ਨਹੀਂ ਕੱਢੇ, ਚਾਲੀਆਂ ਚਾਲੀਆਂ ਕਿੱਲਿਆਂ ਵਾਲੇ ਪੰਜਾਹ ਵਾਲੇ ਨੇ ਵੀ ਇੱਥੋਂ ਤੁਰ ਜਾਣਾ ਹੈਂ।
ਪਤਾ। ਉਹ
ਅਤੇ ਜਿਹੜੇ ਆਪਣੇ ਵਰਗੇ ਆ ਦੋ ਤਿੰਨ ਕਿੱਲਿਆਂ ਵਰਗੇ ਆ, ਆਪਾਂ ਵੀ ਤੁਰ ਜਾਣਾ।
ਆਪਾਂ ਵੀ ਤੁਰ ਜਾਣਾ।
ਹੁਣ ਆ ਵਧੀਆ ਦਿਨ ਲੰਘਦੇ ਆ, ਮੌਜ ਕਰਦਾ, ਤੂੰ ਵੀ ਆਪਦੀ ਬਹੁਤ ਵਧੀਆ ਮੌਜ ਕਰਦਾ ਦਿਹਾੜੀ ਤੇਰੇ ਆਈ ਆ ਬਾਈ।
ਹਾਂ, ਅੱਜ ਦਿਹਾੜੀ ਵਧੀਆ ਰਾਤ
ਜਿਹੜੀ ਆਪਣੀ ਔਲਾਦ ਆ ਯਾਰ, ਉਹ ਕਦੇ ਕਰੂ ਨਹੀਂ ਕੁਛ, ਆਪੇ ਕਰੂ, ਆਪਦਾ ਕਰਕੇ ਖਾਣਗੇ।
ਨਾ, ਉਹ ਆਪੇ ਕਰੂ। ਹਾਂ, ਸਾਡੇ ਤੇ ਸਾਰੀ ਜ਼ਿੰਦਗੀ ਥੋੜ੍ਹਾ ਹੁਣ ਸੰਭਾਲਿਆ।
ਆ ਵੀ ਉਹਨਾਂ ਨੂੰ ਹੁਣ ਆਪਾਂ ਤਿੰਨ ਪੀੜ੍ਹੀਆਂ ਤਾਈਂ ਆਪਾਂ ਹੀ ਸੋਚੀ ਜਾਣਾ ਆਪੇ।
ਹਾਂ, ਆਪੇ ਕਰਨ।
ਹਾਂ, ਮਹਾਰਾਜ ਆਪੇ ਦਊਗਾ ਉਹਨਾਂ ਨੂੰ, ਦਿਓ ਉਹਨਾਂ ਦਾ, ਉਹਨਾਂ ਦੇ ਕਰਮ ਯਾਰ ਉਹਨਾਂ ਦੇ ਨਾਲ ਆ।
ਉਹਨਾਂ ਉਹਨਾਂ ਇਹ ਕਰਮ ਆ ਬਈ, ਕਰਮ
ਹਾਂ, ਚਾਹੇ ਧੀ ਆ ਚਾਹੇ ਪੁੱਤ ਆ, ਠੀਕ ਆ, ਆਪਣਾ ਫਰਜ਼ ਆ ਉਹਨਾਂ ਨੂੰ ਪਾਲ ਕੇ ਕੰਮ 'ਤੇ ਲਾਉਣਾ।
ਕੋਈ ਵੀ ਆ ਕਰਮ।
ਚੱਲ ਉਹੋ ਜਿਹਾ ਆਪਾਂ, ਹਾਂ, ਉਹੋ ਜਿਹਾ ਆਪਾਂ ਕਰਤਾ, ਹੁਣ ਆਪਦਾ ਮੌਜ ਕਰਨ।
ਹਾਂ, ਕਿਹੜਾ ਲੱਗ ਗਿਆ ਚਾ ਕਰਨ।
ਐਵੇਂ ਯਾਰ ਜਿਹੜੇ ਹੁਣ ਕਈ ਬੰਦੇ ਪਾਣ ਕਿੰਨੀ ਕਿੰਨੇ ਕੋਲੇ ਪੈਸੇ ਆ, ਫਿਰ ਵੀ ਭੱਜੇ ਫਿਰਦੇ ਆ, ਵਿਆਜੂ ਦਿੰਦੇ ਆ, ਦੋ ਦੋ ਗੁਣਾ ਤਿੰਨ ਤਿੰਨ ਗੁਣਾ 'ਤੇ ਪੈਸੇ ਵਿਆਜੂ ਦਿੰਦੇ ਆ।
ਵਿਆਜੂ ਦਿੰਦੇ ਦਿੰਦੇ
ਅਤੇ ਦਸ ਤਿੰਨ ਤਿੰਨ ਗੁਣਾ 'ਤੇ ਯਾਰ ਕੀ ਜਾਨ ਖਿੱਚਣੀ ਆ ਕਿਸੇ ਦੀ?
ਜਾਂ ਚਾਰ ਚਾਰ ਪੰਜ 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 ਰੁਪਈਏ ਆ ਸਕਦੀ, ਪੰਜ ਰੁਪਈਏ ਦਿੰਦੇ ਆ ਫੇਰ।
ਹਾਂ ਹਾਂ, ਪੰਜ ਰੁਪਈਏ ਦਿੰਦੇ ਸੀ।
ਹਾਂ,
ਉਹੀ ਤਾਂ ਗੱਲ ਕਰਦੇ ਵੀ ਕਈ ਬੰਦੇ ਤਾਂ ਤਿੰਨ ਤਿੰਨ ਰੁਪਈਏ ਚਾਰ ਚਾਰ ਹੁਣ ਲਈ ਜਾਂਦੇ ਆ।
ਹੁਣ ਦਿੰਦੇ ਆ।
ਪਰ ਭਰਾਵਾ ਆਪਾਂ ਤਾਂ ਨਹੀਂ, ਆਪਾਂ ਤਾਂ ਜੇ ਕੋਈ ਆਪਣੇ ਕੋਲੇ ਕੋਈ ਆਉਂਦਾ ਵੀ ਬੰਦਾ, ਆਪਾਂ ਤਾਂ ਇਹ ਕਹਿੰਦੇ ਮਿੱਤਰਾ ਬੇੜਾ ਸਾਰ ਲਾ ਆਪਦਾ, ਜਿਵੇਂ ਲੈ ਕੇ ਗਿਆ ਉਵੇਂ ਹੀ ਦੇ ਜੀ ਬਸ।
ਟਾਈਮ ਕਰ ਲਾ, ਉਵੇਂ ਹੀ ਦੇ ਜੀ।
ਹਾਂ, ਇਹ ਨਾ ਵੀ ਉਹਦੇ 'ਚ ਨਾ ਵੀ ਕਦੇ ਦੇਖੀ ਕਿਤੇ ਆ ਕੇ ਫਰਕ ਪਾ ਲਈ, ਮੈਥੋਂ ਨਹੀਂ ਦਿੱਤੇ ਜਾਂਦੇ, ਮੈਥੋਂ ਉਹ ਨਹੀਂ ਜੋ ਨਹੀਂ, ਉਹ ਲੈ ਜਾ ਤੂੰ, ਹਾਂ, ਪਰ ਮੁੱਕਰੀ ਨਾ, ਜਿਵੇਂ ਲੱਗਿਆ ਕੋਈ ਲਿਖਤ ਨਹੀਂ ਕੋਈ ਪੜ੍ਹਤ ਨਹੀਂ, ਉਵੇਂ ਹੀ ਦੇ ਦੇ ਬਾਈ।
ਹਾਂ, ਮੁੜ ਕੇ ਨਾ ਮੁੱਕਰੀ ਨਾ, ਬਸ ਦੇ ਦੇ। ਹਾਂ,
ਅਤੇ ਆਪਾਂ ਕੋਈ ਆਪਣੇ ਨਾਲ ਹੋਇਆ ਹੀ ਨਹੀਂ ਪਾਣਾ ਇਹੋ ਜਿਹਾ ਜਮੇ।
ਨਹੀਂ, ਇੱਕ ਬੰਦਾ ਕਹਾਂ ਸਾਫ ਹੈ ਬਾਈ,
ਹਾਂ, ਅਤੇ ਰੱਬ ਬਾਈ ਐਨ ਵਧੀਆ ਆਪਦੀ ਮੌਜ ਕਰਦੇ ਆ ਘਰੇ ਬੱਚੇ ਆਪਦੇ ਥਾਂ, ਆਪਾਂ ਆਪਦੇ ਥਾਂ।
ਮੌਜ ਕਰਦੇ ਆ ਫੇਰ। ਹਾਂ, ਬੱਚੇ ਹੁਣ ਆਪਦੀ ਐਸ ਕਰਨ।
ਚਲੋ ਹਾਂ, ਆ ਜਾਂਦੇ ਆ ਸਾਲ ਬਾਅਦ, ਦੋ ਸਾਲਾਂ ਬਾਅਦ ਮਿਲ ਜਾਂਦੇ ਆ। ਉਹ ਕਹਿੰਦੇ ਢਿੱਲੇ ਮੱਠੇ ਹੋ ਗਏ, ਉੱਦੇ ਅਸੀਂ ਆ ਕੇ ਬਹਿ ਜਾਂਗੇ, ਫਿਰ ਨਹੀਂ ਜਾਂਦੇ ਜੀ ਤੁਹਾਡੇ ਕੋਲੋਂ।
ਚੱਲ। ਹਾਂ ਹਾਂ, ਨਹੀਂ ਉਨੇ ਚਿਰ ਤੱਕ ਮਰ ਗਏ।
ਚੱਲ ਠੀਕ ਆ, ਹਾਂ ਵੀ ਜਿੰਨਾ ਚਿਰ ਹਲੇ ਠੀਕ ਆ, ਤੁਸੀਂ ਵਧੀਆ ਤੁਰੇ ਫਿਰਦੇ ਆ, ਆਪਦਾ ਬੇੜਾ ਸਾਰੋ ਉਹਨਾਂ ਚਿਰ।
ਹਾਂ,
ਪੈਸਾ ਆਪਣੇ ਕੋਲ ਹੈਗਾ, ਮਾਮਲਾ ਆਪਣੇ ਕੋਲ ਪੰਜ ਛੇ ਕਿੱਲੇ ਪੈਲੀ ਦੇ ਆ, ਮਾਮਲਾ ਆ ਜਾਂਦਾ, ਆਪਾਂ ਉਹਦੇ ਨਾਲ ਆਪਦਾ ਬੇੜਾ ਸਾਰੀ ਜਾਂਦੇ ਹਾਂ।
ਫੇਰ ਮੁੱਕਦਾ ਹੀ ਨਹੀਂ। ਹਾਂ, ਮੁੱਕਦਾ ਹੀ ਨਹੀਂ ਬਾਈ ਮਾਮਲਾ।
ਆਪਾਂ ਤੋਂ ਕਿਹੜਾ ਕੋਈ ਵੱਡਾ ਖਰਚਾ, ਰੋਟੀ ਖਰਚਾ।
ਰੋਟੀ ਖਰਚਾ ਆਈ ਤੇਰਾ ਫੇਰ।
ਚਲ ਮਹਾਰਾਜ ਤੰਦਰੁਸਤੀ ਦੇਵੇ ਸਭ ਨੂੰ। ਆਪਾਂ ਤਾਂ ਕਹਿੰਦੇ ਯਾਰ ਬਾਹਲਾ ਠੀਕ ਆ, ਕੰਮ ਵੀ ਹੱਕ ਆ, ਇਹ ਨਹੀਂ ਹੈ ਵੀ ਦੇਹ ਤੋੜ ਕੇ ਕਰੋ, ਵੱਧ ਤੋਂ ਵੱਧ ਜਿੰਨੀ ਜਿੰਨੇ ਜੋਗੇ ਹੈਗੇ ਕਰੋ, ਪਰ ਇਹ ਨਾ ਹੋਵੇ ਵੀ ਯਾਰ ਤੁਸੀਂ ਰੋਟੀ ਵੀ ਨਾ ਚੱਜ ਨਾਲ ਬਹਿ ਕੇ ਖਾਵੋ, ਅਗਰ ਦਾ ਭੱਜੇ ਭੱਜੇ ਫਿਰੋ, ਹਾਂ ਬੁਰਾ ਹਾਲ ਕਰਦੇ।
ਨਹੀਂ, ਜਿੰਨਾ ਕੰਮ ਹੁੰਦਾ ਉਹਨਾਂ ਕਰੋ। ਹਾਂ, ਰੋਟੀ ਨਾ ਖਾਓ।
ਕੋਈ ਨਹੀਂ, ਠੀਕ ਆ।
ਵਧੀਆ।
ਹਾਂ।